ਅੱਜ ਸਵੇਰੇ ਮੀਟ ਮਾਰਕੀਟ ਨੇੜੇ ਇੱਕ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਇਸ ਸੰਬੰਧੀ ਅੱਜ ਦਿਨ ਸ਼ੁੱਕਰਵਾਰ ਨੂੰ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਮਾਂ ਤਕਰੀਬਨ 7:30 ਵਜੇ ਦੇ ਦੱਸਿਆ ਗਿਆ ਕਿ ਸਵੇਰੇ 4:45 ਵਜੇ ਦੇ ਕਰੀਬ ਇੱਕ ਵਿਅਕਤੀ ਜੋ ਕਿ ਇੱਧਰੋਂ ਦੀ ਲੰਘ ਰਿਹਾ ਸੀ, ਉਸਨੇ ਦੇਖ ਲਿਆ ਤਾਂ ਇੱਕ ਦੁਕਾਨ ਦੇ ਮੂਹਰੇ ਕੁਝ ਲੋਕ ਖੜ੍ਹੇ ਸਨ ਅਤੇ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸਨ ਅਤੇ ਉਸਨੇ ਤੁਰੰਤ ਦੁਕਾਨ ਦੇ ਮਾਲਕਾਂ ਨੂੰ ਬੁਲਾਉਣ ਦੇ ਲਈ ਚਲਾ ਗਿਆ। ਜਦੋਂ ਮਾਲਕ ਦੁਕਾਨ ਤੱਕ ਪਹੁੰਚੇ ਤਾਂ ਉਦੋਂ ਤੱਕ ਦੁਕਾਨ ਵਿੱਚੋਂ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਸੀ। ਅਸੀਂ ਇਸ ਮਾਮਲੇ ਸੰਬੰਧੀ ਥਾਣਾ ਸਿਟੀ 1 ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਨਿੱਕਾ ਗੋਇਲ ਜੀ।
ਦੀਪਕ ਗੋਇਲ ਜੀ, ਤੁਸੀਂ ਮਤਲਬ ਕਿ ਇਹ ਜਿਹੜੀ ਚੋਰੀ ਹੁੰਦੀ ਦੇਖੀ ਹੈ ਤੁਸੀਂ, ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਕਿੰਨੇ?
4:45 ਵਜੇ ਟਾਈਮ ਸੀ। 4:45 ਵਜੇ ਆਇਆ ਅਸੀਂ। ਅਸੀਂ ਰਸਤੇ ਦੇਖ ਲਈ, ਬੰਦੇ ਖੜੇ ਸੀ, ਗੱਡੀ ਖੜੀ ਸੀ ਮੂਹਰੇ ਵੀ। ਅਸੀਂ ਅੰਦਰ ਬੰਦੇ ਵੜੇ ਹੋਏ ਸੀ। ਫਿਰ ਅੰਦਰ ਬੰਦੇ ਵੜੇ ਹੋਏ ਸੀ ਦੁਕਾਨ 'ਚ, ਬੰਦੇ ਚੋਰੀ ਕਰਕੇ ਵੀ ਅਸੀਂ ਬਾਊ ਨੂੰ ਬੁਲਾਉਣ ਵਾਸਤੇ ਘਰੇ ਘਰੇ ਸੁਨੇਹਾ ਦੇ ਕੇ ਆਏ, ਘਰੇ ਸੁਨੇਹਾ ਦੇ ਕੇ ਆਏ ਅਸੀਂ। ਅੱਜ ਬਾਅਦ ਜਦੋਂ ਅਸੀਂ ਗੇੜਾ ਦੇ ਕੇ ਵੀ ਸਾਡੇ ਦੇਖ ਕੇ ਭੱਜ ਗਏ। ਉਹ ਖੜੇ ਨਹੀਂ ਵੀ ਗੱਡੀ ਬੜੀ ਤੇਜ਼ ਗਈ ਇੱਥੋਂ।
ਅੱਛਾ,
ਗੱਡੀ ਨੰਬਰ ਵਗੈਰਾ ਨੋਟ?
ਅੱਜ ਨੰਬਰ ਪਲੇਟ ਤੇ ਨੇ ਲਾਈਟ ਵਾਲੀ ਤੇਜ਼ ਪਾਈ ਹੋਈ ਸੀ, ਲੇਟ ਨੰਬਰ ਪਿੱਛੇ ਲਾਈਟ ਤੇ ਵਾਲੀ ਠੀਕ ਆ, ਵਾਲੀ ਲਾਈਟਾਂ ਚਾਨਣਾ ਵਾਲੀ ਲੱਗੀ, ਲਾਈਟ ਵਾਲੀ ਲੱਗੀ ਸੀ।
ਲਾਈਟ ਦੇ ਵਿੱਚ ਦਿਖਿਆ ਨਹੀਂ।
ਉਹ ਲਾਈਟ ਜ਼ਿਆਦਾ ਲੱਗਿਆ ਹੋਇਆ ਜੀ ਨੂੰ ਪਤਾ ਨਹੀਂ ਲੱਗਿਆ ਵੀ ਗੱਡੀ ਪਿਆ ਲਈ ਇੱਕੋ ਲੱਗ।
ਤੈਂ ਲਲਕਾਰਾ ਤਾਂ ਨਹੀਂ ਮਾਰਿਆ ਕਿ ਤੈਨੂੰ ਨਾ ਫੜ ਲੈਣ?
ਹਾਂਜੀ, ਹਾਂਜੀ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਨਿੱਕਾ ਗੋਇਲ ਜੀ।
ਦੀਪਕ ਗੋਇਲ ਜੀ, ਤੁਸੀਂ ਮਤਲਬ ਕਿ ਇਹ ਜਿਹੜੀ ਚੋਰੀ ਹੁੰਦੀ ਦੇਖੀ ਹੈ ਤੁਸੀਂ, ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਕਿੰਨੇ?
4:45 ਵਜੇ ਟਾਈਮ ਸੀ। 4:45 ਵਜੇ ਆਇਆ ਅਸੀਂ। ਅਸੀਂ ਰਸਤੇ ਦੇਖ ਲਈ, ਬੰਦੇ ਖੜੇ ਸੀ, ਗੱਡੀ ਖੜੀ ਸੀ ਮੂਹਰੇ ਵੀ। ਅਸੀਂ ਅੰਦਰ ਬੰਦੇ ਵੜੇ ਹੋਏ ਸੀ। ਫਿਰ ਅੰਦਰ ਬੰਦੇ ਵੜੇ ਹੋਏ ਸੀ ਦੁਕਾਨ 'ਚ, ਬੰਦੇ ਚੋਰੀ ਕਰਕੇ ਵੀ ਅਸੀਂ ਬਾਊ ਨੂੰ ਬੁਲਾਉਣ ਵਾਸਤੇ ਘਰੇ ਘਰੇ ਸੁਨੇਹਾ ਦੇ ਕੇ ਆਏ, ਘਰੇ ਸੁਨੇਹਾ ਦੇ ਕੇ ਆਏ ਅਸੀਂ। ਅੱਜ ਬਾਅਦ ਜਦੋਂ ਅਸੀਂ ਗੇੜਾ ਦੇ ਕੇ ਵੀ ਸਾਡੇ ਦੇਖ ਕੇ ਭੱਜ ਗਏ। ਉਹ ਖੜੇ ਨਹੀਂ ਵੀ ਗੱਡੀ ਬੜੀ ਤੇਜ਼ ਗਈ ਇੱਥੋਂ।
ਅੱਛਾ,
ਗੱਡੀ ਨੰਬਰ ਵਗੈਰਾ ਨੋਟ?
ਅੱਜ ਨੰਬਰ ਪਲੇਟ ਤੇ ਨੇ ਲਾਈਟ ਵਾਲੀ ਤੇਜ਼ ਪਾਈ ਹੋਈ ਸੀ, ਲੇਟ ਨੰਬਰ ਪਿੱਛੇ ਲਾਈਟ ਤੇ ਵਾਲੀ ਠੀਕ ਆ, ਵਾਲੀ ਲਾਈਟਾਂ ਚਾਨਣਾ ਵਾਲੀ ਲੱਗੀ, ਲਾਈਟ ਵਾਲੀ ਲੱਗੀ ਸੀ।
ਲਾਈਟ ਦੇ ਵਿੱਚ ਦਿਖਿਆ ਨਹੀਂ।
ਉਹ ਲਾਈਟ ਜ਼ਿਆਦਾ ਲੱਗਿਆ ਹੋਇਆ ਜੀ ਨੂੰ ਪਤਾ ਨਹੀਂ ਲੱਗਿਆ ਵੀ ਗੱਡੀ ਪਿਆ ਲਈ ਇੱਕੋ ਲੱਗ।
ਤੈਂ ਲਲਕਾਰਾ ਤਾਂ ਨਹੀਂ ਮਾਰਿਆ ਕਿ ਤੈਨੂੰ ਨਾ ਫੜ ਲੈਣ?
ਹਾਂਜੀ, ਹਾਂਜੀ।